ਤੇ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿਤੇ ਸਵਾਰ ਨਾ ਹੋਵੇ ਪੂਰਾ, ਸ਼ਰਨ ਪੈਣ ਦੀ ਰੱਖਦੀ ਲਾਜ ਬਾਣੀ, ਤਿਲ ਫੁੱਲ ਕਾਬੀ, ਰੋਕ ਸਕਦਾ ਨਹੀਂ ਧਰਮ ਰਾਜ ਬਾਣੀ। ਬਾਦਸ਼ਾਹ ਵੀ ਆ ਕੇ ਝੁਕ ਜਾਂਦੇ, ਸ੍ਰੀ ਜਿਨ੍ਹਾਂ ਦੇ ਸੁੱਖ ਦੇ ਤਾਜ ਬਾਣੀ, ਢੱਡੇ ਵਾਂਗ ਸਵਾਰਦੀ ਕਾਜ ਬਾਣੀ। ਦੂਸਰੇ ਨਾਨਕ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ 400 ਰੁਪਏ ਵਰਤਣੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਸਾਲਾਨਾ ਗੁਰਮਤਿ ਸਮਾਗਮ ਦੀਆਂ ਹਾਜ਼ਰੀਆਂ ਭਰਿਆ ਕਰੋ। ਪਾਤਸ਼ਾਹ ਨੇ ਗੁਰਤਾ ਗੱਦੀ ਦਿੱਤੀ ਆ, ਲਹਿਣਾ ਸੀ ਜੋ ਕੰਮ ਕਰਿਆ ਕਰਦੇ ਸਨ, ਸੱਤ ਬਚਨ ਕਰਕੇ ਪ੍ਰਵਾਨ ਕਰਿਆ ਕਰਦੇ ਸਨ।
ਤੇ ਗੁਰਸਿੱਖ ਸਮੂਹ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਗੁਰੂ ਅੰਗਦ ਦੇਵ ਮਹਾਰਾਜ ਦੇ ਗੁਰਿਆਈ ਜੀ ਦੇ ਬਿਰਾਜਮਾਨ ਹੋਏ ਨੇ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਜੀ, ਭਾਈ ਜੱਸੂ ਜੀ, ਬਾਬਾ ਅਮਰਦਾਸ ਮਹਾਰਾਜ ਉਹਨਾਂ ਨੂੰ ਨਾਲ ਤਿਆਰ, ਜਦੋਂ ਗੁਰੂ ਅੰਗਦ ਦੇਵ ਮਹਾਰਾਜ ਦੇ ਸਾਹਮਣੇ ਹੁੰਦੇ ਨੇ। ਬੀਬੀ ਅਮਰੋ ਮਨੂਰ ਵੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਇੱਥੋਂ ਦਾ ਕੋਈ ਇਤਿਹਾਸ ਬਾਰੇ ਜਾਣਕਾਰੀ ਦਿਓ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਅਸੀਂ ਮੌਜੂਦ ਹਾਂ ਗੁਰਦੁਆਰਾ ਸ੍ਰੀ ਤਪਿਆਣਾ ਸਾਹਿਬ ਜੀ। ਇਹ ਗੁਰੂ ਘਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਸਮੇਤ ਉਹਨਾਂ ਨੇ ਇੱਥੇ ਚਰਨ ਪਾਏ ਔਰ ਇਸ ਇਲਾਕੇ ਦੀਆਂ ਸੰਗਤਾਂ ਨੂੰ ਅੰਮ੍ਰਿਤ ਬਾਣੀ ਦਾ ਕੀਰਤਨ ਸੁਣਾਇਆ, ਗੁਰਮਤਿ ਦਾ ਉਪਦੇਸ਼ ਇੱਥੇ ਦ੍ਰਿੜ ਕਰਵਾਇਆ। ਜਦੋਂ 1539 ਨੂੰ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਬਖਸ਼ਿਸ਼ ਕੀਤੀ, ਮਹਾਰਾਜ ਜੀ ਨੇ ਹੁਕਮ ਕੀਤਾ ਸੀ ਕਿ ਤੁਸੀਂ ਖਡੂਰ ਸਾਹਿਬ ਚਲੇ ਜਾਓ। ਜਦੋਂ ਸਤਿਗੁਰਾਂ ਦੀ ਆਗਿਆ ਹੋ ਗਈ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਖਡੂਰ ਸਾਹਿਬ ਆ ਗਏ, ਮਾਤਾ ਭਿਰਾਈ ਜੀ ਦੇ ਘਰ ਨਿਵਾਸ ਕੀਤਾ ਤੇ ਮਾਤਾ ਭਿਰਾਈ ਜੀ ਦੇ ਘਰ ਤੋਂ ਪ੍ਰਸ਼ਾਦਾ ਛਕ ਕੇ ਤੇ ਗੁਰੂ ਸਾਹਿਬ ਇੱਥੇ ਤਪਿਆਣਾ ਸਾਹਿਬ ਆ ਕੇ ਸਮਾਂ ਬਤੀਤ ਕਰਿਆ ਕਰਦੇ ਸੀ ਔਰ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪ੍ਰਭੂ ਦੇ ਸਿਮਰਨ ਵਿੱਚ ਜੁੜੇ ਰਿਹਾ ਕਰਦੇ ਸਨ। ਇਤਿਹਾਸ ਪੜ੍ਹੀਏ ਤੇ ਇਤਿਹਾਸ ਦੱਸਦਾ ਹੈ ਵੀ 24 ਘੰਟਿਆਂ ਦੇ ਵਿੱਚੋਂ ਪ੍ਰਸ਼ਾਦੇ ਦਾ ਸਿਰਫ ਚੌਥਾ ਹਿੱਸਾ ਭੋਜਨ ਛਕ ਕੇ ਤੇ ਬਾਕੀ ਸਾਰਾ ਸਮਾਂ ਇੱਥੇ ਰਹਿ ਕੇ ਮਹਾਰਾਜ ਭਜਨ ਦੇ ਵਿੱਚ ਜੁੜਦੇ ਸੀ। 8 ਮਹੀਨੇ ਲਗਾਤਾਰ ਗੁਰੂ ਸਾਹਿਬ ਜੀ ਨੇ ਇੱਥੇ ਅਕਾਲ ਪੁਰਖ ਦੀ ਬੰਦਗੀ ਕੀਤੀ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਚੇਤੇ ਕਰਦੇ ਰਹੇ। 8 ਮਹੀਨੇ ਬਾਅਦ ਭਾਈ ਸਧਾਰਨ ਜੀ, ਭਾਈ ਧੀਰੂ ਜੀ ਨੂੰ ਨਾਲ ਲੈ ਕੇ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸਨ ਔਰ ਇੱਥੇ ਆ ਕੇ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਦਰਸ਼ਨ ਦਿੱਤੇ। ਮਾਤਾ ਖੀਵੀ ਜੀ ਔਰ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚੇ ਸਨ। ਸਤਿਗੁਰਾਂ ਦੇ ਪ੍ਰੇਮ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਵੇਲੇ 2 ਮਹੀਨੇ ਲਗਾਤਾਰ ਇੱਥੇ ਰਹੇ। 2 ਮਹੀਨੇ ਬਾਅਦ ਜਦੋਂ ਇੱਥੇ ਵਾਪਸੀ ਚਾਹੀ, ਸਤਿਗੁਰੂ ਜੀ ਇੱਥੋਂ ਚੱਲੇ ਤੇ ਵਿਦਾ ਕਰਨ ਵਾਸਤੇ ਸਤਿਗੁਰੂ ਅੰਗਦ ਦੇਵ ਜੀ ਨਾਲ ਗਏ। ਸਰੋਵਰ ਦੇ ਪਾਰਲੇ ਪਾਸੇ ਜਾਵਾਂਗੇ, ਗੁਰਦੁਆਰਾ ਤਪ ਸਥਾਨ ਹੈ। ਉੱਥੇ ਬਾਹਰਲੇ ਪਾਸੇ ਪਹੁੰਚ ਕੇ ਮਹਾਰਾਜ ਜੀ ਨੇ ਆਖਿਆ, ਭਾਈ ਤੁਸੀਂ ਆਪਣਾ ਕੰਮ ਕਰੋ, ਇੱਥੇ ਬੈਠੋ, ਅਸੀਂ ਚੱਲਦੇ ਹਾਂ। ਗੁਰੂ ਜੀ ਨੇ ਸੁਭਾਵਿਕ ਇਹ ਬਚਨ ਕਹੇ ਵੀ ਇੱਥੇ ਬੈਠੋ। ਔਰ ਸਤਿਗੁਰੂ ਅੰਗਦ ਦੇਵ ਮਹਾਰਾਜ ਉੱਥੇ ਹੀ ਚੌਂਕੜਾ ਲਾ ਕੇ ਬੈਠ ਗਏ। ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇੱਥੋਂ ਚਲੇ ਗਏ।
ਪਰ ਸਤਿਗੁਰਾਂ ਦਾ ਬਚਨ ਮੰਨ ਕੇ ਬੈਠਣ ਵਾਲਾ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ 4 ਮਹੀਨੇ ਇੱਕ ਚੌਂਕੜੇ ਵਿੱਚ ਉੱਥੇ ਹੀ ਬੈਠੇ ਰਹੇ, ਬੰਦਗੀ ਕਰਦੇ ਰਹੇ। 4 ਮਹੀਨੇ ਬਾਅਦ ਫੇਰ ਸਤਿਗੁਰੂ ਜੀ ਨੇ ਉੱਥੋਂ ਆ ਕੇ ਉਠਾਇਆ ਔਰ ਮਹਾਰਾਜ ਜੀ ਨੇ ਆਖਿਆ ਸੀ ਤੇ ਸੁਭਾਵਿਕ ਜਿਵੇਂ ਕੋਈ ਜਾਂਦਾ ਹੋਇਆ ਕਹਿ ਦਿੰਦਾ ਤਿਵੇਂ ਆਖਿਆ ਸੀ, ਪਰ ਤੁਸੀਂ ਇੱਥੇ ਹੀ ਬੈਠ ਗਏ। ਪਰ ਮਹਾਰਾਜ ਜੀ ਨੇ ਆਖਿਆ, ਅਸੀਂ ਪ੍ਰਣ ਕੀਤਾ ਸੀ ਵੀ ਜੋ ਤੁਹਾਡਾ ਹੁਕਮ ਹੋਏਗਾ ਅਸੀਂ ਉਸੇ ਅਨੁਸਾਰ ਹੀ ਮੰਨ ਲੈਣਾ। ਤੁਸੀਂ ਬੈਠਣ ਲਈ ਆਖਿਆ, ਅਸੀਂ ਬੈਠ ਗਏ। ਉਸ ਵੇਲੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤਾ ਸੀ, ਜਹ ਗੁਰ ਅੰਗਦ ਜੀ ਤਪ ਕਰਾ, ਨਾਮ ਤਪਿਆਣਾ ਪੋਖਰ ਕਾ ਧਰਾ। ਇਹ ਸਰੋਵਰ ਪਹਿਲਾਂ ਹੀ ਇੱਥੇ ਮੌਜੂਦ ਸੀ। ਸਤਿਗੁਰਾਂ ਨੇ ਇਸ ਦਾ ਨਾਮ ਤਪਿਆਣਾ ਸਾਹਿਬ ਰੱਖਿਆ। ਮਹਾਰਾਜ ਜੀ ਨੇ ਆਖਿਆ, ਤਪ ਦਾ ਘਰ ਹੈ, ਇੱਥੇ ਇਹਨਾਂ ਨੇ ਤਪ ਕੀਤਾ ਹੈ। ਸੋ ਇਸ ਪ੍ਰਕਾਰ ਇਥੋਂ ਦਾ ਇਤਿਹਾਸ ਹੈ। ਬਾਅਦ ਦੇ ਵਿੱਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਨੇ, ਭਾਈ ਬਾਲਾ ਜੀ ਇੱਥੇ ਪਹੁੰਚਦੇ ਨੇ। ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਜਦੋਂ ਪਹੁੰਚੇ ਤਾਂ ਗੁਰੂ ਸਾਹਿਬ ਨੇ ਆਗਿਆ ਕੀਤੀ ਕਿ ਭਾਈ ਜੀ, ਤੁਸੀਂ ਬਚਪਨ ਤੋਂ ਲੈ ਕੇ ਚਾਰ ਉਦਾਸੀਆਂ ਦਾ ਸਮਾਂ ਸਾਰਾ ਗੁਰੂ ਸਾਹਿਬ ਜੀ ਦੇ ਨਾਲ ਬਤੀਤ ਕੀਤਾ ਹੈ, ਸਾਨੂੰ ਇਤਿਹਾਸ ਸੁਣਾਓ। ਸੋ ਭਾਈ ਬਾਲਾ ਜੀ ਨੇ ਇੱਥੇ ਬੈਠ ਕੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਰਾ ਇਤਿਹਾਸ ਸੁਣਾਇਆ। ਮਹਾਰਾਜ ਜੀ ਨੇ ਕਿਰਪਾ ਕੀਤੀ, ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਭਾਈ ਪੈੜਾ ਮੋਖਾ ਜੀ, ਜੋ ਸੰਸਕ੍ਰਿਤ, ਹਿੰਦੀ, ਗੁਰਮੁਖੀ ਇਹਨਾਂ ਭਾਸ਼ਾਵਾਂ ਨੂੰ ਜਾਣਦੇ ਸੀ, ਉਹਨਾਂ ਨੂੰ ਬੁਲਾ ਕੇ ਮਹਾਰਾਜ ਜੀ ਨੇ ਆਖਿਆ, ਭਾਈ, ਜੋ ਭਾਈ ਬਾਲਾ ਜੀ ਇਤਿਹਾਸ ਸੁਣਾ ਰਹੇ ਨੇ, ਇਸ ਨੂੰ ਲਿਖੋ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਗੁਰੂ ਕੇ ਸਿੱਖ ਇਸ ਨੂੰ ਪੜ੍ਹ ਕੇ ਆਪਣੀ ਜੀਵਨ ਯਾਤਰਾ ਸਫਲ ਕਰਨ। ਸੋ ਮਹਾਰਾਜ ਜੀ ਨੇ ਇਹ ਪਰਉਪਕਾਰ ਕੀਤਾ, ਇਹ ਸਿੱਖਿਆ ਸਿਖਾਈ ਵੀ ਗੁਰੂ ਕਾ ਇਤਿਹਾਸ ਸੁਣਨਾ ਵੀ ਹੈ ਔਰ ਉਸ ਨੂੰ ਲਿਖ ਕੇ ਸੰਭਾਲ ਕੇ ਵੀ ਰੱਖਣਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਨੂੰ ਪੜ੍ਹ ਕੇ ਤੇ ਆਪਣਾ ਜੀਵਨ ਸੁਧਾਰ ਲੈਣ। ਇਹ ਪਰਉਪਕਾਰ ਮਹਾਰਾਜ ਜੀ ਨੇ ਇੱਥੇ ਕੀਤੇ। ਬਾਲਾ ਕਰਤੇ ਉਚਾਰ ਮੁਖ, ਪੈੜੇ ਲਿਖੀ ਸੁਧਾਰ, ਲਿਖਵਾਈ ਅੰਗਦ ਗੁਰੂ ਜਗ ਕੇ ਕਾਜ ਉਧਾਰ। ਜਗਤ ਦੇ ਭਲੇ ਵਾਸਤੇ ਗੁਰੂ ਨਾਨਕ ਸਾਹਿਬ ਜੀ ਦੀ ਕਥਾ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਦੇ ਕੋਲੋਂ ਸੁਣ ਕੇ ਭਾਈ ਪੈੜਾ ਮੋਖਾ ਜੀ ਦੇ ਕੋਲੋਂ ਇੱਥੇ ਲਿਖਵਾਈ। ਇੱਥੇ ਹੀ ਮਾਤਾ ਖੀਵੀ ਜੀ ਦਾ ਲੰਗਰ ਹਾਲ ਹੈ। ਉਹਨਾਂ ਦੇ ਸਮੇਂ ਦੀ ਪੁਰਾਣੀ ਖੂਹੀ ਲੰਗਰ ਹਾਲ ਦੇ ਵਿੱਚ ਅੱਜ ਵੀ ਮੌਜੂਦ ਹੈ, ਜਿੱਥੋਂ ਜਲ ਵਰਤਿਆ ਜਾਂਦਾ ਸੀ। ਇੱਥੇ ਮਾਤਾ ਜੀ ਲੰਗਰ ਚਲਾਇਆ ਕਰਦੇ ਸੀ। ਉਹਨਾਂ ਦੇ ਲੰਗਰ ਦਾ ਜ਼ਿਕਰ ਸਤਿਗੁਰੂ ਜੀ ਦੀ ਬਾਣੀ ਵਿੱਚ ਆਉਂਦਾ ਹੈ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਘਿਓ ਵਾਲੀ ਖੀਰ ਮਾਤਾ ਖੀਵੀ ਜੀ ਨੇ ਇੱਥੇ ਵਰਤਾਉਣੀ ਸ਼ੁਰੂ ਕੀਤੀ ਸੀ। ਉਹਨਾਂ ਦੀ ਬਹੁਤ ਸੋਭਾ ਕੀਤੀ ਗਈ ਹੈ ਗੁਰੂ ਕੀ ਬਾਣੀ ਦੇ ਵਿੱਚ। ਗੁਰੂ ਕੇ ਸਿੱਖ ਬਾਬਾ ਬਲਵੰਡ ਰਾਏ, ਬਾਬਾ ਸੱਤਾ ਜੀ ਕਹਿੰਦੇ ਨੇ, ਮਾਤਾ ਖੀਵੀ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ। ਉਹ ਬੜੇ ਨੇਕ ਸੁਭਾਅ ਦੇ ਬੀਬੀ ਨੇ, ਨੇਕ ਸੁਭਾਅ ਵਾਲੇ ਇਸਤਰੀ ਨੇ, ਜਿਨ੍ਹਾਂ ਨੇ ਬਹੁਤ ਭਾਰੀ ਸੇਵਾ ਇੱਥੇ ਕੀਤੀ ਹੈ। ਗੁਰੂ ਅੰਗਦ ਸਾਹਿਬ ਜੀ ਨੇ ਸ਼ਬਦ ਦਾ ਲੰਗਰ ਚਲਾਇਆ, ਲੰਗਰ ਚੱਲੈ ਗੁਰ ਸ਼ਬਦ, ਹਰ ਤੂਟ ਨਾ ਆਵੀ ਖਟੀਐ। ਇਹ ਵੀ ਜ਼ਿਕਰ ਉਹਨਾਂ ਗੁਰੂ ਕੇ ਪਿਆਰਿਆਂ ਨੇ ਕੀਤਾ ਹੈ। ਗੁਰੂ ਅੰਗਦ ਸਾਹਿਬ ਜੀ ਨੇ ਸ਼ਬਦ ਦਾ, ਉਪਦੇਸ਼ ਦਾ ਲੰਗਰ ਚਲਾਇਆ।
ਔਰ ਮਾਤਾ ਖੀਵੀ ਜੀ ਨੇ ਪ੍ਰਸ਼ਾਦੇ ਦਾ ਜੋ ਖੀਰ ਦਾ ਲੰਗਰ ਹੈ, ਉਹ ਸੇਵਾ ਇੱਥੇ ਸੰਭਾਲੀ। ਇਸ ਤਰ੍ਹਾਂ ਮਾਤਾ ਖੀਵੀ ਜੀ ਨੇ ਵੀ ਬਹੁਤ ਵੱਡੇ ਪਰਉਪਕਾਰ ਕੀਤੇ। ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਤੇ ਪਰਉਪਕਾਰਾਂ ਦੀ ਕੋਈ ਗਿਣਤੀ ਨਹੀਂ, ਬੜੀਆਂ ਬਖਸ਼ਿਸ਼ਾਂ ਕੀਤੀਆਂ। ਇਤਿਹਾਸ ਨੂੰ ਸੁਣਾਉਣਾ, ਉਸ ਨੂੰ ਲਿਖ ਕੇ ਸੰਭਾਲ ਕੇ ਰੱਖਣਾ, ਵਿੱਦਿਆ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਸਾਰੀਆਂ ਦਾਤਾਂ ਇੱਥੇ ਮਹਾਰਾਜ ਜੀ ਨੇ ਬਖਸ਼ੀਆਂ। ਪਹਿਲਵਾਨਾਂ ਲਈ ਅਖਾੜੇ ਬਣਾਏ ਤਾਂ ਕਿ ਗੁਰੂ ਕਾ ਸਿੱਖ ਜਿੱਥੇ ਬਾਣੀ ਪੜ੍ਹ ਕੇ ਅੰਦਰੋਂ ਤਗੜਾ ਹੋਵੇ, ਕੱਲ੍ਹ ਨੂੰ ਜ਼ਾਲਮਾਂ ਦਾ ਮੁਕਾਬਲਾ ਕਰਨਾ ਹੋਵੇ ਤੇ ਉਹ ਸਰੀਰ ਕਰਕੇ ਵੀ ਮਜ਼ਬੂਤ ਹੋਵੇ। ਇਹ ਮਹਾਰਾਜ ਜੀ ਨੇ ਇੱਥੇ ਬਖਸ਼ਿਸ਼ਾਂ ਕੀਤੀਆਂ। ਸੋ ਅੱਜ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਗੁਰਗੱਦੀ ਪੁਰਬ ਇੱਥੇ ਮਨਾਇਆ ਜਾ ਰਿਹਾ। ਬੇਅੰਤ ਸੰਗਤਾਂ ਗੁਰੂ ਕੇ ਦਰਬਾਰ ਦੇ ਵਿੱਚ ਨਮਸਕਾਰਾਂ ਕਰਕੇ, ਇੱਥੇ ਇਸ਼ਨਾਨ ਕਰਕੇ ਲਾਹਾ ਲੈ ਰਹੀਆਂ ਨੇ।